ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ G N T Bargari ਤੇ। ਲਓ ਜੀ, ਕਰਦੇ ਆਪਾਂ ਰਿੰਗਾਂ ਦੀ ਫਿਟਿੰਗ। ਤੇ ਸੋ ਜਿਹੜੇ ਪਿਸਟਨ ਸੀ ਆਪਣੇ ਬਿਲਕੁਲ ਨਵੇਂ ਸੀਗੇ ਤੇ ਇੱਕ ਕਨੈਕਟ
ਸਿਆਲ ਚ ਆ ਗਈ, ਇਹਦਾ ਪਤਾ ਹੀ ਕੋਈ ਨਹੀਂ, ਕੱਟ ਦਿੰਦਾ ਸਿਆਲ ਚ ਕੱਟ ਕੇ ਬਹਿ ਗਏ ਹੁਣ।
ਕਰੀਏ ਚੈੱਕ ਆਪਾਂ ਇਹਨੂੰ ਸਟਾਰਟ ਕਰਕੇ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ G N T Bargari ਤੇ। ਉਮੀਦ ਕਰਦੇ ਹਾਂ ਭਰਾ ਆਪਣੇ ਸਾਰੇ ਠੀਕ ਹੋਣਗੇ। ਲਓ ਜੀ, ਅੱਜ ਵੀਡੀਓ ਬਣਨ ਜਾ ਰਹੀ ਹੈ ਆਪਣਾ ਮੈਸੀ ਟਰੈਕਟਰ ਦੇ ਉੱਪਰ ਤੇ ਵਲੌਗ ਅੱਜ ਤੋਂ ਬਾਅਦ ਆਪਣੇ ਆਉਣਗੇ ਮੈਸੀ ਟਰੈਕਟਰ ਤੇ। ਮਹਿੰਦਰਾ ਜਿਹੜਾ ਪੰਜ ਸੌ ਪਚੱਤਰ ਭੂਮੀ ਪੁੱਤਰ ਸੀ ਆਇਆ ਸੀ ਆਪਣੇ ਕੋਲੇ, ਉਹਦਾ ਜਿਹੜਾ ਜੌਬ ਸੀ ਉਹ ਡਨ ਹੋ ਚੁੱਕੀ ਹੈ। ਠੀਕ ਹੈ ਜੀ। ਤੇ ਅੱਜ ਸਟਾਰਟ ਕਰਦੇ ਹਾਂ ਆਪਾਂ ਕੰਮ ਮੈਸੀ ਟਰੈਕਟਰ ਪੀ ਥ੍ਰੀ ਦਾ, ਜਿਹੜਾ ਕਿ ਆਪਣਾ ਬਹੱਤਰ ਮਾਡਲ ਸਰਦਾਰ ਬਲਕਾਰ ਸਿੰਘ ਜੀ ਦਾ ਆਪਾਂ ਤਿਆਰ ਕੀਤਾ ਸੀ ਇੱਕ ਸਾਲ ਪਹਿਲਾਂ। ਠੀਕ ਹੈ ਜੀ। ਤੇ ਸੋ ਆਪਾਂ ਇਹਦੇ ਵਿੱਚ ਇੰਜਨ ਦੇ ਵਿੱਚ ਪ੍ਰੋਬਲਮ ਪੈ ਗਈ ਸੀਗੀ ਐਲ ਪੰਪ ਟੁੱਟਣ ਕਾਰਨ ਕਰਕੇ, ਤੇ ਦੁਬਾਰਾ ਆਪਾਂ ਇੰਜਨ ਨੂੰ ਰੀਸਟੋਰ ਕੀਤਾ ਸਾਰਾ ਪਾਰਟ ਨਵਾਂ ਪਾ ਕੇ। ਠੀਕ ਹੈ ਜੀ। ਤੇ ਫਿਟਿੰਗ ਫੁੱਲ ਫਿਟਿੰਗ ਦੀ ਵੀਡੀਓ ਆਪਣੀ ਤੁਹਾਨੂੰ YouTube ਤੇ ਦੇਖਣ ਨੂੰ ਮਿਲੂਗੀ। ਫੁੱਲ ਵਲੌਗ ਆਉਣਗੇ ਆਪਣੇ ਸਾਰੇ A to Z। ਇੱਧਰ ਤੁਹਾਨੂੰ ਦਿਖਾ ਦਈਏ, ਜਿਹੜੀ ਕ੍ਰੈਂਕ ਆਪਣੀ ਨਵੀਂ ਆ ਚੁੱਕੀ ਹੈ। ਠੀਕ ਹੈ ਜੀ, ਪਰਕਨ ਦੀ ਕ੍ਰੈਂਕ ਨਵੀਂ ਆ ਚੁੱਕੀ ਹੈ ਤੇ ਪਰਕਨ ਦੀ ਮੋਹਰ ਵੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਪਰਕਨ ਦੀ ਓਰੀਜਨਲ ਕ੍ਰੈਂਕ ਆ ਗਈ ਆ। ਠੀਕ ਹੈ ਜੀ। ਪੁਰਾਣੀ ਕ੍ਰੈਂਕ ਆਪਾਂ ਕੱਢਤੀ ਆ, ਤੁਸੀਂ ਦੇਖ ਰਹੇ ਹੋ ਪੁਰਾਣੀ ਕ੍ਰੈਂਕ ਕੱਢਤੀ ਕਿਉਂਕਿ ਡੈਮੇਜ ਹੋ ਗਈ ਸੀਗੀ। ਠੀਕ ਹੈ ਜੀ। ਤੇ ਨਵੀਂ ਕ੍ਰੈਂਕ ਆਪਾਂ ਫਿੱਟ ਕਰਾਂਗੇ, ਫਿਟਿੰਗ ਚਾਲੂ ਕਰਦੇ ਆ। ਸਭ ਤੋਂ ਪਹਿਲਾਂ ਆਪਾਂ ਇਹਦੀ ਕ੍ਰੈਂਕ ਸ਼ਾਫਟ ਦੀ ਫੁੱਲ ਫਿਟਿੰਗ ਕਰਾਂਗੇ, ਟੁਕੜੀਆਂ ਵਗੈਰਾ ਸਾਰਾ ਪਾ ਕੇ। ਤੇ ਵਲੌਗ ਆਪਣੇ ਸਾਰੇ ਪਾਰਟ ਆਉਣਗੇ ਇਹਦੇ ਫਿਟਿੰਗ ਤੋਂ ਲੈ ਕੇ, ਅੱਜ ਤੋਂ ਲੈ ਕੇ ਕੱਲ ਨੂੰ ਕੰਮ ਨਿਬੜੇ ਜਾਂ ਪਰਸੋਂ ਨਿਬੜੇ, ਜਦੋਂ ਕੰਪਲੀਟ ਕਰਕੇ ਟਰੈਕਟਰ ਤੁਹਾਨੂੰ ਸਾਊਂਡ ਕੁਆਲਿਟੀ ਸਾਰੀ ਚੈੱਕ ਕਰਾਵਾਂਗੇ ਤੇ ਸਾਰਾ ਕਰਾਂਗੇ ਓਕੇ। ਆਓ ਕਰੀਏ ਫਿਟਿੰਗ ਸ਼ੁਰੂ ਆਪਾਂ ਇਹਦੀ ਕਰਦੇ ਹਾਂ ਕ੍ਰੈਂਕ ਸ਼ਾਫਟ ਦੀ। ਪਹਿਲਾਂ ਆਪਣੇ ਟੁਕੜੀਆਂ ਵਗੈਰਾ ਹੋ ਰਹੀਆਂ ਵਾਸ਼, ਇਹ ਬਿਲਕੁਲ ਨਵੀਆਂ ਪਾਈਆਂ ਕੰਪਨੀ ਦੀਆਂ। ਠੀਕ ਆ, ਬਾਕੀ ਤੁਹਾਨੂੰ ਦਿਖਾ ਦਿੰਦਾ ਕਿਹੜੀ ਕੰਪਨੀ ਦਾ ਪਾਈਆਂ ਆਪਾਂ। ਆ ਤੁਸੀਂ ਚੈੱਕ ਕਰ ਸਕਦੇ ਹੋ ਕਿਰਲੋਸਕਰ ਕੰਪਨੀ ਦੀਆਂ। ਲਓ ਜੀ, ਬਿਲਕੁਲ ਬ੍ਰਾਂਡ ਨਿਊ ਕੰਪਨੀ ਦੀਆਂ ਨਵੀਆਂ ਟੁਕੜੀਆਂ, ਨਵੇਂ ਪੀਸ ਯੂਜ਼ ਕਰ ਰਹੇ ਹਾਂ। ਠੀਕ ਆ ਜੀ, ਨਵੀਂ ਕ੍ਰੈਂਕ ਬ੍ਰਾਂਡ ਨਿਊ। ਕਿਉਂਕਿ ਮਿੱਤਰੋ ਆਪਾਂ ਕੰਮ ਕੋਸ਼ਿਸ਼ ਤਾਂ ਤਾਂ ਹੀ ਐਂ ਕਰਦੇ ਆਂ ਵੀ ਕੰਮ ਅਗਲੇ ਦਾ ਵਧੀਆ ਹੋਵੇ, ਪਰ ਚੱਲਣਾ ਨਾ ਚੱਲਣਾ ਤਾਂ ਅੱਗੇ ਦੇਖੋ ਮਾਲਕ ਦੀ ਮਰਜ਼ੀ ਹੁੰਦੀ ਹੈ ਕਿ ਨਹੀਂ। ਕਹਿੰਦੇ ਤਾਂ ਹੁੰਦੇ ਆ ਮਾਲੀ ਦਾ ਜਿਹੜਾ ਕੰਮ ਹੁੰਦਾਗਾ ਬੂਟੇ ਵਗੈਰਾ ਲਾਉਣਾ ਹੁੰਦਾ, ਜਿਹੜੇ ਫਲ ਲਾਉਣੇ ਆ ਉਹ ਪ੍ਰਮਾਤਮਾ ਨੇ ਲਾਉਣੇ ਆ, ਉਹਨੂੰ ਲਾਵੇ ਜਾਂ ਨਾ ਲਾਵੇ ਉਹਦੀ ਮਰਜ਼ੀ ਹੁੰਦੀ ਹੈ। ਇਸੇ ਕਾਰਨ ਕਰਕੇ ਕੋਈ ਬੰਦਾ ਕੰਮ ਆਪਣੇ ਹਿਸਾਬ ਨਾਲ ਬਾਹਲਾ ਵਧੀਆ ਕਰਨ ਦੀ ਕੋਸ਼ਿਸ਼ ਕਰਦਾ, ਪਰ ਲੇਕਿਨ ਮਸ਼ੀਨਰੀ ਜਦੋਂ ਚੱਲ ਕੇ ਕੋਈ ਫਾਲਟ ਪੈ ਜੇ ਜਾਂ ਕੋਈ ਟੈਕਨੀਕਲ ਨੁਕਸ ਆ ਜੇ ਤਾਂ ਦੇਖੋ ਉਹਦੇ ਵਿੱਚ ਤਾਂ ਕੁਝ ਵੀ ਨਹੀਂ ਕੋਈ ਕਰ ਸਕਦਾ ਹੁੰਦਾ। ਠੀਕ ਆ ਜੀ। ਤੇ ਚਲੋ ਕਰਦੇ ਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕੰਮ ਫੇਰ ਸ਼ੁਰੂ ਆਪਾਂ ਇਹਦਾ ਤੇ ਕਰਾਂਗੇ ਵਧੀਆ ਓਕੇ ਦਾ ਓਕੇ ਦੀਆਂ ਰਿਪੋਰਟਾਂ ਕਰਾਂਗੇ, ਫਿਟਿੰਗ ਕਰਾਂਗੇ ਵਧੀਆ ਇਹਨੂੰ ਢੰਗ ਨਾਲ, ਤੇ ਬਾਕੀ ਤੁਹਾਨੂੰ ਵਲੌਗ ਦੇ ਵਿੱਚ ਸਾਰਾ ਕੁਝ ਦਿਖਾਵਾਂਗੇ। ਠੀਕ ਆ ਜੀ। ਲਓ ਜੀ, ਪਹਿਲਾਂ ਲੈਣਾ ਬਾਬੇ ਦਾ ਨਾਂ ਆਪਾਂ, ਬਾਦਸ਼ਾਹ ਸੁੱਖ ਸ਼ਾਂਤੀ ਬਖਸ਼ ਤੇ ਕਰਦੇ ਹਾਂ ਉਸ ਤੋਂ ਬਾਅਦ ਫਿਟਿੰਗ ਆਪਾਂ ਜੀ। ਠੀਕ ਆ ਜੀ, ਸਭ ਤੋਂ ਪਹਿਲਾਂ ਆਪਾਂ ਕੱਪੜਾ ਲੈ ਸਾਫ ਜਿਹਾ, ਚੌੜਾ ਪੀਸ ਫਿੱਟ ਕਰਦੇ ਹਾਂ। ਸਾਰੇ ਟੁਕੜੀਆਂ ਇਦਾਂ ਹੀ ਆਪਾਂ ਫਿੱਟ ਕਰ ਲੈਣੀਆਂ। ਲਓ ਬਾਬੇ, ਆਪਾਂ ਕ੍ਰੈਂਕ ਵੇਖਦੇ ਘੁਮਾ ਕੇ, ਈਜ਼ੀ ਘੁੰਮਦੀ ਆਪਣੀ ਬਿਲਕੁਲ, ਤੁਸੀਂ ਚੈੱਕ ਕਰ ਸਕਦੇ ਹੋ। ਇੱਥੇ ਇੱਕ ਨਾਲ ਫੜ ਕੇ ਇੱਕਦਮ ਓਕੇ ਘੁੰਮਦੀ ਹੈ। ਠੀਕ ਆ ਜੀ, ਹੁਣ ਇਸ ਤੋਂ ਬਾਅਦ ਕਰਦੇ ਆਪਾਂ ਟਾਰਕ ਰੈਂਚ ਤੇ ਫਿਰ ਉਸ ਤੋਂ ਬਾਅਦ ਟਾਈਟ ਕਰਕੇ ਤੇ ਫਿਰ ਕਰਾਂਗੇ ਆਪਾਂ ਪਿਸਟਨ ਫਿੱਟ। ਤੇ ਤੁਸੀਂ ਜੁੜੇ ਹੋਏ ਆ GNT BARGARI ਦੇ ਨਾਲ ਤੇ ਕਰ ਰਹੇ ਆ ਆਪਾਂ ਇੰਜਨ ਫਿੱਟ। ਠੀਕ ਆ ਜੀ, ਆਓ ਕਰਦੇ ਆ ਫਿਰ ਆਪਾਂ ਇਹਦੇ ਵੇਟਾਂ ਦੀ ਫਿਟਿੰਗ। ਤੇ ਸੋ ਇਹਦੇ ਜਿਹੜੇ ਵੇਟ ਆਪਾਂ ਪਹਿਲਾਂ ਵਾਲੇ ਕ੍ਰੈਂਕ ਵਾਲੇ ਯੂਜ਼ ਕੀਤੇ ਆ, ਕਿਉਂਕਿ ਇਸ ਕ੍ਰੈਂਕ ਦੇ ਨਾਲ ਆਲਰੇਡੀ ਆਏ ਨਹੀਂ ਸੀ ਆਪਣੇ ਵੇਟ। ਠੀਕ ਆ ਜੀ, ਲਓ ਚਾਕੂ ਦੀ ਗੁੱਟੀ ਸੋਲਾਂ ਆ ਪੰਦਰਾਂ।
ਲਓ ਜੀ, ਕਰਦੇ ਆਪਾਂ ਰਿੰਗਾਂ ਦੀ ਫਿਟਿੰਗ। ਤੇ ਸੋ ਜਿਹੜੇ ਪਿਸਟਨ ਸੀ ਆਪਣੇ ਬਿਲਕੁਲ ਨਵੇਂ ਸੀਗੇ ਤੇ ਇੱਕ ਕਨੈਕਟਿੰਗ ਰਾਡ ਇਹਦਾ ਆਪਾਂ ਨਵਾਂ ਪਾਇਆ ਹੈਗਾ, ਠੀਕ ਆ ਜੀ। ਕ੍ਰੈਂਕ ਆਪਣੀ ਫਿੱਟ ਹੋ ਗਈ ਹੈ, ਦੋ ਪਿਸਟਨ ਆਪਣੇ ਫਿੱਟ ਹੋ ਗਏ ਆ। ਬਾਕੀ ਇਹਦੇ ਜਿਹੜੇ ਰਿੰਗ ਆ ਪੂਲਰ ਨਾਲ ਫਿਟਿੰਗ ਨਹੀਂ ਹੋ ਰਹੇ ਕਿਉਂਕਿ ਸਟਾਰਟਰ ਦੇ ਲੱਗਦੇ ਸੀ ਨਾਲ, ਤੇ ਸੋ ਆਪਾਂ ਇਹਨਾਂ ਨੂੰ ਉਦਾਂ ਹੀ ਨੱਪ ਕੇ ਪਾਉਣੇ ਪੈਣਗੇ ਰਿੰਗ ਆਪਾਂ ਨੂੰ, ਠੀਕ ਆ ਜੀ। ਤੇ ਸੋ ਤੁਸੀਂ ਵਲੌਗ ਨਾਲ ਜੁੜ ਰਹੇ ਹੋ ਤੇ ਤੁਹਾਨੂੰ ਬਾਕੀ ਸਾਰੀ ਫਿਟਿੰਗ ਕਰਕੇ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲਾ ਸਿਸਟਮ।
ਮੈਂ ਦੇਖਦਾ ਲਾਈਟ ਨੂੰ ਚਾਹ ਬਣ ਜੇ। ਚਲਾ ਇਹ ਦੂਜਾ ਹੀ ਰੱਖਿਆ ਕਰੋ ਫਿਰ ਸਿਲੰਡਰ ਹੀ। ਉਹ ਵੀ ਹੈ ਲਾਈਟ ਵਾਲਾ। ਲਾਈਟ ਵਾਲਾ ਮੈਂ ਕਿਹਾ ਦੂਜਾ ਰੱਖਿਆ ਕਰੋ, ਲਾਈਟ ਦਾ ਹੁਣ ਨਹੀਂ ਸਾਡੇ ਸਿਆਲ ਚ ਆ ਗਈ, ਇਹਦਾ ਪਤਾ ਹੀ ਕੋਈ ਨਹੀਂ, ਕੱਟ ਦਿੰਦਾ ਸਿਆਲ ਚ ਕੱਟ ਕੇ ਬਹਿ ਗਏ ਹੁਣ।
ਲਓ ਬਾਬਿਓ, ਮੈਸੀ ਟਰੈਕਟਰ ਦਾ ਆਪਾਂ ਟਾਈਮਿੰਗ ਚੈੱਕ ਕਰਨ ਲਈ ਤੁਹਾਨੂੰ ਪਤਾ ਆਪਾਂ ਨੂੰ ਇਹਨੂੰ ਪਹਿਲਾਂ ਸਟਾਰਟ ਕਰਨਾ ਪੈਂਦਾ, ਕਿਉਂਕਿ ਜੇ ਇਹਦੀ ਡੀਜ਼ਲ ਟੈਂਕੀ ਵਗੈਰਾ ਲਾ ਦਈਏ ਆਪਾਂ ਤਾਂ ਫਿਰ ਆਪਾਂ ਨੂੰ ਇਹਦਾ ਕੁਝ ਵੀ ਨਜ਼ਰ ਨਹੀਂ ਆਉਂਦਾਗਾ। ਤੇ ਆਓ ਕਰੀਏ ਚੈੱਕ ਆਪਾਂ ਇਹਨੂੰ ਸਟਾਰਟ ਕਰਕੇ।
ਸਟਾਰਟਿੰਗ ਤਾਂ ਸਹੀ ਆ। ਲਓ ਵੀ ਬਾਬਿਓ, ਜਿਹੜਾ ਮੈਸੀ ਟਰੈਕਟਰ ਸੀ ਆਪਣਾ ਸਰਦਾਰ ਬਲਕੌਰ ਸਿੰਘ ਜੀ ਵਾਲਾ, ਜਿਹਦੇ ਵਿੱਚ ਕਰੈਂਕ ਤੇ ਪਿਸਟਨ ਵਗੈਰਾ ਆਪਾਂ ਨਵੇਂ ਪਾਏ ਆ, ਤੇ ਸੋ ਆਪਣਾ ਸਟਾਰਟ ਹੋ ਗਿਆ, ਰੈਡੀ ਹੋ ਗਿਆ। ਸਾਊਂਡ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਆਪਣੀ, ਚੱਲੀ ਜਾਂਦਾ ਜੀ। ਲਓ ਜੀ।